ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਪੰਜਾਬੀ ਕਹਾਣੀਆਂ ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਇਹ ਸਾਡਾ ਚੈਨਲ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਤੇ ਆਓ ਜੀ, ਅੱਜ ਅਸੀਂ ਤੁਹਾਡੇ ਲਈ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਲੈ ਕੇ ਆਏ ਹਾਂ। ਜੇਕਰ ਤੁਹਾਨੂੰ ਸਾਡੀ ਇਹ ਵੀ ਕਹਾਣੀ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਜ਼ਰੂਰ ਦੇਣਾ ਜੀ। ਤੇ ਆਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਇਹ ਪਿਆਰ ਭਰੀ ਭਰੀ ਇੱਕ ਕਹਾਣੀ। ਜੇਕਰ ਤੁਹਾਨੂੰ ਸਾਡੀ ਇਹ ਵੀ ਕਹਾਣੀ ਵਧੀਆ ਲੱਗੇ ਤਾਂ ਜ਼ਰੂਰ ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ। ਤੇ ਆਓ ਜੀ, ਸ਼ੁਰੂ ਕਰਦੇ ਹਾਂ ਇਸ ਕਹਾਣੀ ਨੂੰ।
ਇੱਕ ਦਿਨ ਅਕਬਰ ਬਾਦਸ਼ਾਹ ਇਕਾਂਤ ਰੂਪ ਵਿੱਚ ਚੁੱਪਚਾਪ ਬੈਠੇ ਕਿਸੇ ਵਿਸ਼ੇ ਤੇ ਵਿਚਾਰ ਕਰ ਰਹੇ ਸਨ। ਤਦ ਹੀ ਬੀਰਬਲ ਨੇ ਆ ਕੇ ਬਾਦਸ਼ਾਹ ਅਕਬਰ ਨਾਲ ਕੁਝ ਮਜ਼ਾਕ ਕੀਤਾ। ਬਾਦਸ਼ਾਹ ਅਕਬਰ ਉਸ ਸਮੇਂ ਮਜ਼ਾਕ ਦੇ ਮੂਡ ਵਿੱਚ ਨਹੀਂ ਸਨ, ਇਸ ਲਈ ਬੀਰਬਲ ਦੇ ਮਜ਼ਾਕ ਨਾਲ ਉਹ ਗੁੱਸੇ ਹੋ ਗਏ ਅਤੇ ਬੋਲੇ, "ਬੀਰਬਲ, ਤੂੰ ਅੱਜ ਤੋਂ ਮੇਰੇ ਦਰਬਾਰ ਵਿੱਚ ਨਾ ਆਉਣਾ, ਇੱਥੋਂ ਚਲੇ ਜਾਓ।" ਅਕਬਰ ਬਾਦਸ਼ਾਹ ਨੂੰ ਨਾਰਾਜ਼ ਦੇਖ ਕੇ ਬੀਰਬਲ ਨੇ ਉੱਥੋਂ ਚੁੱਪਚਾਪ ਚਲੇ ਜਾਣਾ ਹੀ ਉਚਿਤ ਸਮਝਿਆ। ਜਦ ਇੱਕ ਮਹੀਨਾ ਹੋ ਗਿਆ ਤਦ ਹੀ ਅਕਬਰ ਬਾਦਸ਼ਾਹ ਨੇ ਉਹਨਾਂ ਨੂੰ ਨਹੀਂ ਬੁਲਾਇਆ ਅਤੇ ਉਹਨਾਂ ਦੀ ਜਗ੍ਹਾ ਇੱਕ ਨਵਾਂ ਦੀਵਾਨ ਨਿਯੁਕਤ ਕਰ ਲਿਆ। ਜਦ ਬੀਰਬਲ ਨੂੰ ਇਸ ਗੱਲ ਦਾ ਪਤਾ ਲੱਗਾ ਤਾਂ ਉਹ ਬਿਨਾਂ ਕੁਝ ਕਹੇ ਸੁਣੇ ਬਾਹਰ ਚਲਾ ਗਿਆ ਅਤੇ ਆਪਣੇ ਘਰ ਵਾਲਿਆਂ ਨੂੰ ਦਿੱਲੀ ਛੱਡ ਗਿਆ। ਇਸ ਤਰ੍ਹਾਂ ਬੀਰਬਲ ਨੂੰ ਦੀਵਾਨੀ ਤੋਂ ਵੱਖ ਹੋਏ ਦੋ ਤਿੰਨ ਮਹੀਨੇ ਬੀਤ ਗਏ ਸਨ। ਰਾਜ ਦਾ ਸਾਰਾ ਕੰਮ ਹੁਣ ਨਵਾਂ ਦੀਵਾਨ ਆਪਣੀ ਬੁੱਧੀ ਦੇ ਮੁਤਾਬਕ ਠੀਕ ਤਰ੍ਹਾਂ ਨਾਲ ਕਰਦਾ ਸੀ, ਪਰੰਤੂ ਅਕਬਰ ਬਾਦਸ਼ਾਹ ਨੂੰ ਉਸ ਤੇ ਤਸੱਲੀ ਨਹੀਂ ਹੋਈ। ਉਹਨਾਂ ਨੇ ਇੱਕ ਯੋਗ ਦੀਵਾਨ ਨਿਯੁਕਤ ਕਰਨ ਦਾ ਸੰਕਲਪ ਕੀਤਾ, ਪਰੰਤੂ ਫੌਰਨ ਇੱਕ ਯੋਗ ਵਿਅਕਤੀ ਦਾ ਮਿਲਣਾ ਅਸੰਭਵ ਸੀ। ਇਸ ਲਈ ਉਹਨਾਂ ਨੇ ਸਾਰੇ ਦੇਸ਼ ਵਿੱਚ ਇਹ ਐਲਾਨ ਕਰਵਾ ਦਿੱਤਾ ਕਿ ਜਿਹੜਾ ਆਦਮੀ ਦਿੱਲੀ ਦਰਬਾਰ ਵਿੱਚ ਪੁੱਛੇ ਗਏ ਸਵਾਲਾਂ ਦਾ ਠੀਕ-ਠੀਕ ਜਵਾਬ ਦੇਵੇਗਾ, ਉਸ ਨੂੰ ਦੀਵਾਨ ਬਣਾ ਦਿੱਤਾ ਜਾਵੇਗਾ। ਐਲਾਨ ਸੁਣ ਕੇ ਦੀਵਾਨੀ ਦੀ ਇੱਛਾ ਰੱਖਣ ਵਾਲੇ ਬਹੁਤ ਸਾਰੇ ਵਿਅਕਤੀ ਦਿੱਲੀ ਵਿੱਚ ਇਕੱਠੇ ਹੋ ਗਏ। ਦਰਬਾਰੀਆਂ ਨੂੰ ਵੀ ਉਮੀਦਵਾਰ ਹੋਣ ਦੀ ਬਾਦਸ਼ਾਹ ਅਕਬਰ ਵੱਲੋਂ ਆਗਿਆ ਆਈ, ਮਗਰ ਜਵਾਬ ਨਾ ਦੇ ਸਕਣ ਤੇ ਹਾਸੇ ਦਾ ਪਾਤਰ ਬਣਨ ਦੇ ਡਰ ਨਾਲ ਕਿਸੇ ਦੀ ਵੀ ਇਹ ਹਿੰਮਤ ਨਹੀਂ ਹੋਈ। ਅੰਤ ਵਿੱਚ ਉਹ ਦਿਨ ਆ ਹੀ ਪਹੁੰਚਿਆ। ਸਭਾ ਵਿੱਚ ਸਿਵਾਏ ਦਰਬਾਰੀਆਂ ਦੇ ਕਿਸੇ ਹੋਰ ਨੂੰ ਆਉਣ ਦੀ ਆਗਿਆ ਨਹੀਂ ਸੀ। ਦੀਵਾਨ ਬਣਨ ਲਈ ਕੇਵਲ ਪੰਜ ਉਮੀਦਵਾਰ ਹਾਜ਼ਰ ਹੋਏ ਸਨ। ਉਹਨਾਂ ਵਿੱਚੋਂ ਇੱਕ ਗਰਾਰੇਦਾਰ ਪਜਾਮਾ ਅਤੇ ਇੱਕ ਢਿੱਲਾ ਗੋਡੇ ਤੱਕ ਕੁੜਤਾ ਪਹਿਨੇ ਹੋਏ ਸੀ। ਸਿਰ ਤੇ ਸਾਫਾ ਇਸ ਤਰ੍ਹਾਂ ਬੰਨ੍ਹਿਆ ਹੋਇਆ ਸੀ ਜਿਸ ਨਾਲ ਉਸ ਦੀ ਇੱਕ ਅੱਖ ਢੱਕੀ ਹੋਈ ਸੀ। ਉਸ ਦੀ ਲੰਬੀ ਦਾੜ੍ਹੀ, ਚਮਕਦੀ ਅੱਖ ਅਤੇ ਚਮਕਦਾਰ ਮੂੰਹ ਤੋਂ ਇਹ ਪਤਾ ਲੱਗਦਾ ਸੀ ਕਿ ਇਹ ਕੋਈ ਪ੍ਰਭਾਵਸ਼ਾਲੀ ਮਨੁੱਖ ਹੈ। ਉਸ ਦੀ ਦਾੜ੍ਹੀ ਦੇ ਵਾਲ ਅੱਧੇ ਕਾਲੇ ਅਤੇ ਅੱਧੇ ਸਫੈਦ ਸਨ। ਸਭ ਤੋਂ ਪਹਿਲਾਂ ਪੰਡਤ ਰਾਜ ਜਗਨਨਾਥ ਨੇ ਕਿਹਾ, ਅੱਜ ਦੀ ਸਭਾ ਵਿੱਚ ਕੀਤੇ ਗਏ ਸਵਾਲਾਂ ਦਾ ਜਿਹੜਾ ਠੀਕ-ਠੀਕ ਜਵਾਬ ਦੇਵੇਗਾ, ਉਹੀ ਦੀਵਾਨ ਬਣਾਇਆ ਜਾਵੇਗਾ, ਪਰੰਤੂ ਜਿਸ ਦਾ ਇੱਕ ਵੀ ਜਵਾਬ ਗਲਤ ਹੋਵੇਗਾ, ਉਸ ਨੂੰ ਫਿਰ ਸਵਾਲ ਨਹੀਂ ਕੀਤਾ ਜਾਵੇਗਾ। ਪਹਿਲਾ ਪ੍ਰਸ਼ਨ ਹੈ ਕਿ ਦੁਨੀਆ ਦੇ ਸਮੁੰਦਰਾਂ ਵਿੱਚ ਮੋਤੀ ਦੀਆਂ ਸੀਪਾਂ ਕਿੰਨੀਆਂ ਹੁੰਦੀਆਂ ਹਨ? ਇਹ ਸਵਾਲ ਸੁਣ ਕੇ ਚਾਰੋਂ ਉਮੀਦਵਾਰਾਂ ਵਿੱਚੋਂ ਕਿਸੇ ਨੇ ਲੱਖ, ਕਿਸੇ ਨੇ ਕਰੋੜ ਤੇ ਕਿਸੇ ਨੇ ਅਰਬਾਂ ਸੀਪਾਂ ਦੱਸੀਆਂ, ਪਰੰਤੂ ਸਾਫੇ ਵਾਲਾ ਬੋਲਿਆ, ਸੰਸਾਰ ਦੇ ਮਨੁੱਖਾਂ ਦੀਆਂ ਜਿੰਨੀਆਂ ਅੱਖਾਂ ਹੁੰਦੀਆਂ ਨੇ, ਓਨਾ ਹੀ ਸੀਪਾਂ ਹੁੰਦੀਆਂ ਨੇ। ਇਹ ਜਵਾਬ ਸੁਣ ਕੇ ਚਾਰੋਂ ਪਾਸਿਆਂ ਤੋਂ ਵਾਹ-ਵਾਹ ਹੋਣ ਲੱਗੀ। ਹੁਣ ਪੰਡਤ ਜਗਨਨਾਥ ਨੇ ਚਾਰਾਂ ਦੇ ਪੁੱਛਣਾ ਬੰਦ ਕਰ ਦਿੱਤਾ ਅਤੇ ਸਾਫੇ ਵਾਲੇ ਤੋਂ ਦੂਸਰਾ ਸਵਾਲ ਪੁੱਛਿਆ, ਸਰੀਰ ਦਾ ਪਹਿਲਾ ਗੁਣ ਕੀ ਹੈ? ਅਰੋਗਤਾ, ਸਾਫੇ ਵਾਲੇ ਬੁੱਢੇ ਨੇ ਕਿਹਾ। ਇਸ ਤੋਂ ਬਾਅਦ ਨਵਾਬ ਅਬਦੁਲ ਰਹੀਮ ਖਾਨ ਖਾਨਾ ਨੇ ਪੁੱਛਿਆ, ਸਭ ਤੋਂ ਵੱਧ ਕੇ ਸ਼ਸਤਰ ਕੀ ਹੈ? ਦਾੜ੍ਹੀ ਵਾਲੇ ਬੁੱਢੇ ਉਮੀਦਵਾਰ ਨੇ ਕਿਹਾ, ਬੁੱਧੀ ਹੀ ਸਭ ਤੋਂ ਉੱਤਮ ਸ਼ਸਤਰ ਹੈ। ਰਾਜਾ ਟੋਡਰਮਲ ਨੇ ਪੁੱਛਿਆ, ਜੇਕਰ ਖੰਡ ਅਤੇ ਰੇਤਾ ਮਿਲ ਜਾਵੇ ਤਾਂ ਕਿਸ ਤਾਂ ਪਾਣੀ ਵਿੱਚ ਪਾਉਣ ਤੋਂ ਇਲਾਵਾ ਉਹਨਾਂ ਨੂੰ ਵੱਖ ਕਰਨ ਦਾ ਹੋਰ ਕੀ ਉਪਾਅ ਹੈ? ਉਹਨਾਂ ਨੂੰ ਪ੍ਰਿਥਵੀ ਤੇ ਖਿਲਾਰ ਦਿੱਤਾ ਜਾਣਾ ਚਾਹੀਦਾ। ਖੰਡ ਨੂੰ ਕੀੜੀਆਂ ਚੁੱਕ ਕੇ ਲੈ ਜਾਣਗੀਆਂ ਅਤੇ ਰੇਤਾ ਪਏ ਰਹਿ ਜਾਵੇਗਾ, ਉਮੀਦਵਾਰ ਨੇ ਜਵਾਬ ਦਿੱਤਾ। ਨਵਾਬ ਖਾਨਾ ਖਾਨ ਨੇ ਪੰਜਵਾਂ ਸਵਾਲ ਕੀਤਾ, ਕੀ ਤੂੰ ਸਮੁੰਦਰ ਦਾ ਪਾਣੀ ਪੀ ਸਕੇਂਗਾ? ਤੁਸੀਂ ਸਮੁੰਦਰ ਵਿੱਚ ਡਿੱਗਣ ਵਾਲੀਆਂ ਸਭ ਨਦੀਆਂ ਦਾ ਉਸ ਵਿੱਚ ਜਾਣਾ ਬੰਦ ਕਰ ਦਿਓ ਤਾਂ ਮੈਂ ਪੀ ਸਕਦਾ ਹਾਂ, ਦਾੜ੍ਹੀ ਵਾਲੇ ਨੇ ਜਵਾਬ ਦਿੱਤਾ। ਪੰਡਤ ਜਗਨਨਾਥ ਨੇ ਛੇਵਾਂ ਸਵਾਲ ਕੀਤਾ, ਚਿਤਾ ਬਿਨਾਂ ਆਦਮੀ ਕਿਸ ਨਾਲ ਸੜਦਾ ਏ? ਸਾਫੇ ਵਾਲੇ ਉਮੀਦਵਾਰ ਨੇ ਕਿਹਾ, ਚਿੰਤਾ ਨਾਲ। ਸਭ ਤੋਂ ਨੀਚ ਉੱਦਮ ਕੀ ਹੈ? ਟੋਡਰਮਲ ਨੇ ਸੱਤਵਾਂ ਸਵਾਲ ਕੀਤਾ। ਉਮੀਦਵਾਰ ਬੋਲਿਆ, ਮੰਗਣ ਦਾ। ਅਜਿਹੇ ਉੱਤਰ ਸੁਣ ਕੇ ਸਾਰੇ ਹੈਰਾਨ ਰਹਿ ਗਏ ਤੇ ਉਸ ਦੀ ਪ੍ਰਸ਼ੰਸਾ ਕਰਨ ਲੱਗੇ। ਜੇਕਰ ਹਾਜ਼ਰ ਦਰਬਾਰੀਆਂ ਵਿੱਚੋਂ ਕੋਈ ਵੀ ਮੇਰੇ ਇੱਕ ਸਵਾਲ ਦਾ ਜਵਾਬ ਦੇ ਦੇਵੇਗਾ ਤਾਂ ਮੈਂ ਉਸ ਦੀ ਬਹੁਤ ਕਿਰਪਾ ਮੰਨਾਂਗਾ, ਸਾਫੇ ਵਾਲੇ ਬੁੱਢੇ ਨੇ ਕਿਹਾ। ਇਹ ਸੁਣ ਕੇ ਸਾਰੇ ਦਰਬਾਰੀ ਬੋਲ ਉੱਠੇ, ਖੁਸ਼ੀ ਨਾਲ ਪੁੱਛੋ। ਕਿਵਾੜ ਦੇ ਖੋਲ੍ਹਣ ਅਤੇ ਬੰਦ ਕਰਨ ਦੇ ਸਮੇਂ ਜਿਹੜੀ ਚੂੰ-ਚੂੰ ਦਾ ਸ਼ਬਦ ਹੁੰਦਾ, ਉਸ ਦਾ ਕੀ ਅਰਥ ਹੈ? ਕੋਈ ਵੀ ਇਸ ਸਵਾਲ ਦਾ ਜਵਾਬ ਨਾ ਦੇ ਸਕਿਆ। ਅਕਬਰ ਬਾਦਸ਼ਾਹ ਉਸ ਦੀ ਬੁੱਧੀ ਤੋਂ ਖੁਸ਼ ਹੋਏ ਅਤੇ ਮਨ ਹੀ ਮਨ ਵਿੱਚ ਮੰਨ ਲਿਆ ਕਿ ਉਹਨਾਂ ਨੂੰ ਬੀਰਬਲ ਦੇ ਵਾਂਗ ਹੀ ਯੋਗ ਦੀਵਾਨ ਮਿਲ ਗਿਆ ਏ। ਫਿਰ ਅਕਬਰ ਬਾਦਸ਼ਾਹ ਨੇ ਕਿਹਾ, ਮੈਂ ਬੀਰਬਲ ਨੂੰ ਕੱਢ ਦਿੱਤਾ ਹੈ, ਉਹ ਪਤਾ ਨਹੀਂ ਕਿੱਧਰ ਚਲਾ ਗਿਆ। ਮੈਂ ਉਸ ਨੂੰ ਬਹੁਤ ਲੱਭਿਆ, ਪਰੰਤੂ ਉਸ ਦਾ ਤਾਂ ਕਿਧਰੇ ਪਤਾ ਹੀ ਨਹੀਂ ਲੱਗਾ। ਇਸ ਲਈ ਮੈਨੂੰ ਦੂਸਰਾ ਯੋਗ ਦੀਵਾਨ ਲੱਭਣ ਦੀ ਜ਼ਰੂਰਤ ਪਈ। ਜੇਕਰ ਮੈਨੂੰ ਪਤਾ ਹੁੰਦਾ ਕਿ ਬੀਰਬਲ ਕਿੱਥੇ ਹੈ ਤਾਂ ਮੈਂ ਉਸ ਨੂੰ ਬੁਲਵਾਉਣ ਦਾ ਜ਼ਰੂਰ ਯਤਨ ਕਰਦਾ। ਹਜ਼ੂਰ, ਜੇਕਰ ਤੁਸੀਂ ਸੱਚੇ ਦਿਲੋਂ ਲੱਭਣ ਦਾ ਯਤਨ ਕੀਤਾ ਹੁੰਦਾ ਤਾਂ ਉਹ ਜ਼ਰੂਰ ਮਿਲਦਾ, ਨਵੇਂ ਦੀਵਾਨ ਨੇ ਨਿਮਰਤਾ ਨਾਲ ਕਿਹਾ। ਅਕਬਰ ਬਾਦਸ਼ਾਹ ਬੋਲੇ, ਨਹੀਂ।
ਜਿੱਥੋਂ ਤੱਕ ਮੇਰੇ ਤੋਂ ਹੋ ਸਕਿਆ, ਮੈਂ ਉਹਨਾਂ ਨੂੰ ਲੱਭਣ ਵਿੱਚ ਕੋਈ ਕਸਰ ਨਹੀਂ ਛੱਡੀ। ਜਦ ਕਿਸੇ ਤਰ੍ਹਾਂ ਵੀ ਨਹੀਂ ਮਿਲਿਆ, ਤਦ ਮੈਂ ਨਵੇਂ ਬੁੱਧੀਮਾਨ ਦੀਵਾਨ ਨੂੰ ਲੱਭਣ ਲਈ ਲਾਚਾਰ ਹੋਇਆ। ਜਹਾਂਪਨਾਹ, ਹੁਣ ਜੇਕਰ ਉਹ ਤੁਹਾਨੂੰ ਆ ਮਿਲੇ ਤਾਂ ਤੁਸੀਂ ਉਸ ਨੂੰ ਰੱਖੋਗੇ ਜਾਂ ਨਹੀਂ? ਨਵੇਂ ਦੀਵਾਨ ਨੇ ਪੁੱਛਿਆ। ਅਕਬਰ ਬਾਦਸ਼ਾਹ ਬੋਲੇ, ਹਾਂ, ਜ਼ਰੂਰ ਰੱਖਾਂਗਾ। ਮੈਂ ਤਾਂ ਉਸ ਨੂੰ ਬੁਲਾਉਣ ਲਈ ਬੜਾ ਬੇਚੈਨ ਹੋ ਰਿਹਾ ਹਾਂ। ਉਸ ਦਾ ਪਤਾ ਟਿਕਾਣਾ ਮੈਂ ਜਾਣਦਾ ਹਾਂ, ਨਵੇਂ ਦੀਵਾਨ ਨੇ ਕਿਹਾ। ਇਸ ਤੇ ਅਕਬਰ ਬਾਦਸ਼ਾਹ ਬੋਲੇ, ਜੇਕਰ ਤੂੰ ਉਸ ਦਾ ਪਤਾ ਟਿਕਾਣਾ ਦੱਸ ਦੇਵੇਂਗਾ ਤਾਂ ਮੈਂ ਤੇਰਾ ਬਹੁਤ ਅਹਿਸਾਨਮੰਦ ਹੋਵਾਂਗਾ। ਨਵੇਂ ਦੀਵਾਨ ਨੇ ਚੰਗੀ ਤਰ੍ਹਾਂ ਜਾਣ ਲਿਆ ਸੀ ਕਿ ਅਕਬਰ ਬਾਦਸ਼ਾਹ ਨੂੰ ਬੀਰਬਲ ਨੂੰ ਪ੍ਰਾਪਤ ਕਰਨ ਦੀ ਦਿਲੋਂ ਬਹੁਤ ਇੱਛਾ ਏ। ਇਸ ਲਈ ਹੁਣ ਉਸਨੇ ਅਕਬਰ ਨੂੰ ਖੁਸ਼ ਕਰਨ ਲਈ ਆਪਣਾ ਸਾਫਾ ਉੱਚਾ ਚੁੱਕ ਕੇ ਆਪਣੀ ਢਕੀ ਹੋਈ ਅੱਖ ਬਾਹਰ ਕੱਢੀ, ਢਿੱਲਾ ਕੁੜਤਾ ਅਤੇ ਗਰਾਰੇਦਾਰ ਪਜਾਮਾ ਲਾਹ ਕੇ ਵੱਖ ਸੁੱਟ ਦਿੱਤਾ, ਦਾੜ੍ਹੀ ਖਿੱਚ ਕੇ ਦੂਰ ਕਰ ਦਿੱਤੀ ਅਤੇ ਬੀਰਬਲ ਦੇ ਰੂਪ ਵਿੱਚ ਪ੍ਰਗਟ ਹੋ ਗਿਆ। ਬੀਰਬਲ ਨੂੰ ਦੇਖ ਕੇ ਸਭ ਬਹੁਤ ਖੁਸ਼ ਹੋਏ। ਅਕਬਰ ਬਾਦਸ਼ਾਹ ਦੀ ਤਾਂ ਖੁਸ਼ੀ ਦਾ ਅੰਤ ਹੀ ਨਹੀਂ ਰਿਹਾ। ਚਾਰੋਂ ਪਾਸਿਆਂ ਤੋਂ ਵਾਹ-ਵਾਹ ਦੀਆਂ ਆਵਾਜ਼ਾਂ ਆਉਣ ਲੱਗੀਆਂ। ਅਕਬਰ ਬਾਦਸ਼ਾਹ ਦੇ ਪੁੱਛਣ ਤੇ ਬੀਰਬਲ ਬੋਲਿਆ, ਤੁਹਾਡੇ ਕੋਲੋਂ ਚਲੇ ਜਾਣ ਤੋਂ ਬਾਅਦ ਇੱਕ ਮਹੀਨੇ ਤੱਕ ਘਰ ਵਿੱਚ ਛੁਪ ਕੇ ਬੈਠਾ ਰਿਹਾ। ਕਦੀ-ਕਦੀ ਰਾਤ ਨੂੰ ਅਤੇ ਕਦੀ-ਕਦੀ ਦਿਨੇ ਭੇਸ ਬਦਲ ਕੇ ਬਾਹਰ ਨਿਕਲਿਆ ਕਰਦਾ ਸੀ। ਰਾਤ ਨੂੰ ਮੈਂ ਆਮ ਤੌਰ ਤੇ ਚੋਰਾਂ ਨੂੰ ਫੜਿਆ ਕਰਦਾ ਸੀ, ਪਰੰਤੂ ਮੈਨੂੰ ਕੋਈ ਪਹਿਚਾਣ ਨਾ ਸਕਿਆ। ਜਦ ਮੈਨੂੰ ਯਕੀਨ ਹੋ ਗਿਆ ਕਿ ਮੇਰੇ ਗੁਪਤ ਭੇਸ ਵਿੱਚ ਮੈਨੂੰ ਕੋਈ ਪਹਿਚਾਣ ਨਹੀਂ ਸਕਦਾ, ਤਦ ਮੈਂ ਦਰਬਾਰ ਵਿੱਚ ਆਉਣ ਲੱਗਾ ਅਤੇ ਇੱਥੋਂ ਦੇ ਰੰਗ ਢੰਗ ਦੇਖਣ ਲੱਗਾ। ਇਸ ਤਰ੍ਹਾਂ ਕਰਦੇ ਕਰਦੇ ਮੈਂ ਇੱਥੇ ਤੱਕ ਪਹੁੰਚਿਆ। ਇਹ ਸੁਣ ਕੇ ਅਕਬਰ ਬਾਦਸ਼ਾਹ ਬਹੁਤ ਖੁਸ਼ ਹੋਏ। ਜਿਹੜੇ ਕੱਪੜੇ ਨਵੇਂ ਦੀਵਾਨ ਲਈ ਮੰਗਵਾਏ ਸਨ, ਬੀਰਬਲ ਨੂੰ ਦੇ ਕੇ ਉਹਨਾਂ ਨੂੰ ਫਿਰ ਤੋਂ ਅਹੁਦੇ ਤੇ ਨਿਯੁਕਤ ਕਰ ਦਿੱਤਾ ਗਿਆ। ਬੀਰਬਲ ਦੇ ਇਸ ਅਹੁਦੇ ਤੇ ਆ ਜਾਣ ਨਾਲ ਪਰਜਾ ਬਹੁਤ ਖੁਸ਼ ਹੋਈ।
ਇਸ ਤਰ੍ਹਾਂ ਅਕਬਰ ਬਾਦਸ਼ਾਹ ਨੂੰ ਆਪਣਾ ਪੁਰਾਣਾ ਸਾਥੀ ਬੀਰਬਲ ਮਿਲ ਗਿਆ।
ਤੁਹਾਨੂੰ ਇੱਕ ਹੋਰ ਕਹਾਣੀ ਸੁਣਾਉਂਦੇ ਹਾਂ। ਇੱਕ ਵਾਰ ਬਾਦਸ਼ਾਹ ਅਕਬਰ ਨੇ ਕਾਫੀ ਸੋਚ ਵਿਚਾਰ ਕਰਕੇ ਇਹ ਨਿਰਣਾ ਲਿਆ ਕਿ ਦੋ ਮਹੀਨੇ ਦਾ ਇੱਕ ਮਹੀਨਾ ਬਣਾਇਆ ਜਾਵੇ। ਇਸ ਵਿਸ਼ੇ ਵਿੱਚ ਰਾਏ ਲੈਣ ਲਈ ਬਾਦਸ਼ਾਹ ਅਕਬਰ ਨੇ ਬੀਰਬਲ ਨੂੰ ਆਪਣਾ ਨਿਰਣਾ ਸੁਣਾਇਆ। ਬੀਰਬਲ ਨੇ ਬਾਦਸ਼ਾਹ ਦੇ ਇਸ ਨਿਰਣੇ ਦੀ ਤਾਰੀਫ ਕਰਦੇ ਹੋਏ ਕਿਹਾ, ਹਜ਼ੂਰ, ਇਸ ਤਰ੍ਹਾਂ ਤਾਂ ਇਸ ਦੁਨੀਆ ਦਾ ਭਲਾ ਹੀ ਹੋਵੇਗਾ, ਕਿਉਂਕਿ ਚਾਨਣੀ ਰਾਤ ਪੰਦਰਾਂ ਦਿਨ ਦੀ ਬਜਾਏ ਇੱਕ ਮਹੀਨੇ ਤੱਕ ਦੀ ਰਹੇਗੀ। ਬਾਦਸ਼ਾਹ ਅਕਬਰ ਨੇ ਅਕਬਰ ਬੀਰਬਲ ਦੇ ਇਸ ਤਰਕ ਅਤੇ ਖੁਦ ਨੂੰ ਅਜਿਹਾ ਕਰਨ ਵਿੱਚ ਅਸਮਰੱਥ ਰਹਿਣ ਤੇ ਬਹੁਤ ਸ਼ਰਮਿੰਦਾ ਹੋਏ।
ਜੇਕਰ ਤੁਹਾਨੂੰ ਸਾਡੀਆਂ ਇਹ ਕਹਾਣੀਆਂ ਵਧੀਆ ਲੱਗਣ ਤੇ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ ਤੇ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਆਵਾਂਗੇ। ਇਹ ਕਹਾਣੀਆਂ ਸਿੱਖਿਆਦਾਇਕ ਤੇ ਦਿਲਚਸਪ ਹੁੰਦੀਆਂ ਨੇ। ਜੇਕਰ ਤੁਹਾਨੂੰ ਇਹ ਵਧੀਆ ਲੱਗਣ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਜ਼ਰੂਰ ਦੇਣਾ। ਤੇ ਆਓ ਜੀ, ਹੁਣ ਅਸੀਂ ਤੁਹਾਡੇ ਲਈ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਲੈ ਕੇ ਆਵਾਂਗੇ। ਜਦ ਤੱਕ ਲਈ ਸਾਨੂੰ ਦਿਓ ਇਜਾਜ਼ਤ। ਧੰਨਵਾਦ।